ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇਕਰ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਹੈ, ਜੇਕਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਪੂਰਾ ਵਿਸ਼ਵਾਸ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ, ਹਾਲਾਂਕਿ ਜਦੋਂ ਸ਼੍ਰੀ ਅੰਮ੍ਰਿਤਸਰ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਸੀ ਅਰਵਿੰਦ ਕੇਜਰੀਵਾਲ, ਤੇ ਉਹਨਾਂ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਚਿਹਰੇ ਨੂੰ ਲੈ ਕੇ ਲੜੀਆਂ ਜਾਣਗੀਆਂ। ਲੇਕਿਨ ਇਹ ਕਿਉਂ ਵਿਸ਼ਵਾਸ ਨਹੀਂ ਕੀਤਾ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ? ਪੰਜਾਬ ਦੇ ਮੁੱਖ ਮੰਤਰੀ Bhagwant mann ਜਿੱਥੇ ਇੱਕ ਪਾਸੇ ਜਿੱਤ ਦਾ ਜਸ਼ਨ ਮਨਾ ਰਹੇ ਨੇ ਤੇ ਦੂਸਰੇ ਪਾਸੇ ਅੰਦਰੋਂ ਅੰਦਰੀ ਦੁਖੀ ਵੀ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਸ਼ਕਤੀਹੀਣ ਕੀਤਾ ਜਾ ਰਿਹਾ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਵੀ ਅੜ ਗਏ ਨੇ ਕਿ ਡਿਪਟੀ ਸੀਐਮ, ਉਪ ਮੁੱਖ ਮੰਤਰੀ ਨਹੀਂ ਬਣਨ ਦਿੱਤਾ ਜਾਵੇਗਾ ਆਮ ਆਦਮੀ ਪਾਰਟੀ ਦੇ ਜਿਮਨੀ ਚੋਣ ਜਿੱਤੇ ਹੋਏ ਉਮੀਦਵਾਰ ਮੌਜੂਦਾ ਵਿਧਾਇਕ ਸੰਜੀਵ ਅਰੋੜਾ ਨੂੰ। ਇਵਨ ਦੋ ਆ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਵੱਡਾ ਬਿਆਨ ਹੈ ਕਿ ਭਾਈ ਦਿੱਲੀ ਦੇ ਵਿੱਚੋਂ, ਯੂਪੀ ਦੇ ਵਿੱਚੋਂ ਕੋਈ ਵੀ ਰਾਜ ਸਭਾ ਦਾ ਮੈਂਬਰ ਨਹੀਂ ਭੇਜਿਆ ਜਾਵੇਗਾ, ਸੰਜੀਵ ਅਰੋੜਾ ਦੀ ਥਾਂ ਤੇ ਪੰਜਾਬੀ ਭੇਜਿਆ ਜਾਵੇਗਾ। ਪੰਜਾਬ ਦੇ ਅਖਲਾਕੀ ਹੱਕਾਂ ਦੀ ਗੱਲ ਕਰੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰੇ, ਪੰਜਾਬ ਦੀਆਂ ਫਸਲਾਂ ਦੀ ਗੱਲ ਕਰੇ, ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੀ ਗੱਲ ਕਰੇ, ਪੰਜਾਬ ਦੇ ਵਿੱਚ ਵੱਧ ਰਹੀ ਬੇਰੁਜ਼ਗਾਰੀ ਦੀ ਗੱਲ ਕਰੇ, ਪੰਜਾਬੀ ਹੀ ਪੰਜਾਬ ਦੀ ਗੱਲ ਕਰੇਗਾ, ਨਾ ਤੇ ਅਰਵਿੰਦ ਕੇਜਰੀਵਾਲ, ਨਾ ਮਨੀਸ਼ ਸਿਸੋਦੀਆ। ਕਿਉਂਕਿ ਕੱਲ੍ਹ ਅਰਵਿੰਦ ਕੇਜਰੀਵਾਲ ਨੇ ਗੱਲਾਂ ਗੱਲਾਂ ਦੇ ਵਿੱਚ ਕਹਿ ਦਿੱਤਾ ਕਿ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਹੈ, ਉਹ ਡਿਸਾਈਡ ਕਰੇਗੀ। ਭਾਈ, ਪੋਲੀਟੀਕਲ ਅਫੇਅਰ ਜਿਹੜੀ ਕਮੇਟੀ ਹੈ, ਉਹ ਤੁਹਾਡੇ ਹੱਥਾਂ ਦੀ ਕਠਪੁਤਲੀ ਹੈ। ਅਰਵਿੰਦ ਕੇਜਰੀਵਾਲ ਨੂੰ ਸ਼ਾਇਦ ਪਤਾ ਨਹੀਂ ਪੰਜਾਬ ਦੇ ਮੁੱਖ ਮੰਤਰੀ Bhagwant mann, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ 10 ਵੱਡੇ ਅਹੁਦੇ ਖੋਹ ਲਏ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਅੰਦਰੋਂ ਅੰਦਰੀ ਟੈਨਸ਼ਨ ਦੇ ਵਿੱਚ ਨੇ, ਦੁਖੀ ਨੇ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਚੀਫ ਸੈਕਟਰੀ ਹੋਵੇ ਪੰਜਾਬ ਦਾ ਮੁੱਖ ਮੰਤਰੀ, ਜਿਨ੍ਹਾਂ ਨੂੰ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਵੋਟਾਂ ਪਾ ਕੇ ਲੋਕਤੰਤਰ ਜਰੀਏ ਮੁੱਖ ਮੰਤਰੀ ਬਣਾਇਆ ਹੋਵੇ, ਤੇ ਗੈਰ ਲੋਕਤੰਤਰ ਦੇ ਤਰੀਕੇ ਨਾਲ ਚੁਣਿਆ ਹੋਇਆ ਮੁੱਖ ਸਕੱਤਰ ਹੁਣ ਚੀਫ ਸੈਕਟਰੀ ਬਣ ਗਿਆ ਹੈ। ਉਹਨਾਂ 10 ਅਹੁਦਿਆਂ ਤੇ, ਚਾਹੇ ਅਰਬਨ ਅਸਟੇਟਸ ਹੋਵੇ, ਜਲੰਧਰ ਦੀ, ਅੰਮ੍ਰਿਤਸਰ ਦੀ, ਲੁਧਿਆਣੇ ਦੀ, ਬਠਿੰਡਾ ਦੀ, ਪਟਿਆਲੇ ਦੀ, ਤਰਨਤਾਰਨ ਦੀ, ਡੇਰਾ ਬਾਬਾ ਨਾਨਕ ਦੀ, ਇਸ ਤੋਂ ਇਲਾਵਾ ਕਪੂਰਥਲਾ ਦੀ, ਫਿਰੋਜ਼ਪੁਰ ਦੀ, ਯਾਨੀ ਕਿ ਅਰਬਨ ਅਸਟੇਟਸ ਦੇ ਜਿਹੜੇ ਚੀਫ ਸੈਕਟਰੀ ਖੁਦ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਨੇ, ਉਹ 10 ਵੱਡੇ ਅਹੁਦੇ ਤਾਂ ਪੰਜਾਬ ਦੇ ਮੁੱਖ ਮੰਤਰੀ ਕੋਲੋਂ ਖੋਹ ਲਏ ਗਏ। ਉਹ ਅਹੁਦੇ ਕਿਹਨੂੰ ਦੇ ਦਿੱਤੇ ਨੇ? ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਨੇ। ਸਾਰਾ ਲੇਖਾ ਜੋਖਾ ਪੰਜਾਬ ਦੀਆਂ ਜ਼ਮੀਨਾਂ ਦਾ, ਕਿੱਥੇ ਅਰਬਨ ਅਸਟੇਟ ਬਣਨੀ ਹੈ, ਕਿੱਥੇ ਮਾਲ ਬਣਨਾ ਹੈ, ਕਿਹੜੇ ਵਪਾਰੀ ਨੂੰ ਕਿਹੜਾ ਟੈਂਡਰ ਦੇਣਾ ਹੈ, ਰੀਅਲ ਅਸਟੇਟ ਦਾ ਕੰਮ ਕਿਹਦੇ ਕੋਲ ਕਰਾਉਣਾ ਹੈ, ਰੀਅਲ ਅਸਟੇਟ ਦੇ ਵਿੱਚ ਕਿਹੜੇ ਵਪਾਰੀ ਨੂੰ ਕਿੱਥੇ ਜਗ੍ਹਾ ਦੇਣੀ ਹੈ, ਉਹ ਸਾਰੀਆਂ, ਚਾਹੇ ਉਹ ਗਲਾਡਾ ਹੈ, ਚਾਹੇ ਉਹ ਪਰਾਡਾ ਹੈ, ਉਹ ਸਾਰੀਆਂ ਜਿਹੜੀਆਂ ਅਥਾਰਟੀਜ਼ ਨੇ, ਸਾਰੀਆਂ ਜਿਹੜੀਆਂ ਪਾਵਰਸ ਨੇ, ਉਹ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ ਖੋਹ ਕੇ ਉਹ ਦੇ ਦਿੱਤੀਆਂ ਗਈਆਂ ਨੇ ਮੁੱਖ ਸਕੱਤਰ ਨੂੰ, ਜਿਸ ਨੂੰ ਲੋਕਾਂ ਨੇ ਵੋਟ ਨਹੀਂ ਪਾਈ। ਅਕੋਰਡਿੰਗ ਟੂ ਗੱਲ ਕਰੀਏ ਲਾਅ ਦੀ, ਗੱਲ ਕਰੀਏ ਕਾਨੂੰਨ ਦੀ, ਗੱਲ ਕਰੀਏ ਸੰਵਿਧਾਨ ਅਤੇ ਲੋਕਤੰਤਰ ਦੀ, ਤੇ ਇੱਕ ਪ੍ਰਾਈਵੇਟ ਜਿਸ ਨੂੰ ਲੋਕਾਂ ਨੇ ਵੋਟ ਨਹੀਂ ਪਾਈ, ਉਹ ਚੀਫ ਸੈਕਟਰੀ ਦੇ ਅਹੁਦੇ ਤੇ ਨਹੀਂ ਬੈਠ ਸਕਦਾ। ਇਹ ਪੰਜਾਬ ਦੇ ਹਿੱਤਾਂ ਉੱਤੇ ਡਾਕਾ ਹੈ, ਇਹ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਨਾਲ ਧੱਕਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਇਹ ਦਰਦ ਭਾਵੇਂ ਆਪਣਾ ਨਾ ਬਿਆਨ ਕਰਦੇ ਹੋਣ, ਲੇਕਿਨ ਅੰਦਰੋਂ ਅੰਦਰੀ ਜ਼ਰੂਰ ਦੁਖੀ ਨੇ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਫੈਸਲਾ ਲਿਆ ਹੈ ਕਿ ਜਿਹੜਾ ਲੋਕਤੰਤਰ ਦੇ ਨਾਲ ਮੁੱਖ ਮੰਤਰੀ ਬਣਿਆ ਹੈ, ਉਸ ਦੇ ਕੋਲੋਂ ਚੀਫ ਸੈਕਟਰੀ ਦੇ 10 ਅਹੁਦੇ ਖੋਹ ਲਏ ਗਏ ਹਨ। ਧੰਨਵਾਦ।